ਪੰਦਰਾਂ ਦਸੰਬਰ ਮੋਹਾਲੀ ਅ, ਜਿਹੜਾ ਅ, ਇੱਕ ਕਬੱਡੀ ਪ੍ਰਮੋਟਰ ਦਾ ਮਰਡਰ ਹੋਇਆ ਸੀਗਾ। ਇਹ ਦੋਵੇਂ ਕੇਸ ਜਿਹੜੇ ਅਸੀਂ ਵਰਕਆਊਟ ਕਰ ਲਏ ਇੰਟਰ ਸਟੇਟ, ਜਿਵੇਂ ਅਸੀਂ ਪ੍ਰੈਸ ਨਾਲ ਸਾਂਝੀ ਕਰ ਚੁੱਕੇ ਹਾਂ ਗੱਲ ਕਿ ਇੰਟਰ ਸਟੇਟ ਚੇਜ਼ ਇੱਕ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਹੋਈ ਸੀ। ਤੁਹਾਨੂੰ ਯਾਦ ਹੋਊਗਾ, ਉਦੋਂ ਸੀਐਮ ਸਾਹਿਬ ਦੇ ਵੀ ਇੱਕ ਪ੍ਰੈਸ ਨੋਟ ਸੀਐਮ ਸਾਹਿਬ ਨੇ ਇਸ਼ੂ ਕੀਤਾ ਸੀਗਾ ਕਿ ਅ, ਮੈਂ ਕੇਸ ਨੂੰ ਮੋਨੀਟਰ ਕਰ ਰਿਹਾ ਤੇ ਪੁਲਿਸ ਨੂੰ ਛੇਤੀ ਜਿਹੜਾ ਰਿਜ਼ਲਟ ਦੇਣ ਲਈ ਕਿਹਾ ਗਿਆ ਸੀਗਾ। ਅ, ਇਸ ਮੋਨੀਟਰਿੰਗ ਦੇ ਦੌਰਾਨ ਮੈਂ ਦੱਸਣਾ ਚਾਹਾਂਗਾ ਕਿ ਬਹੁਤ ਰੈਗੂਲਰ ਤੌਰ ਤੇ, ਇਨਫੈਕਟ ਦਿਨ 'ਚ ਦੋ ਵਾਰੀ ਅਸੀਂ ਇਸ ਕੇਸ ਦੀ ਪ੍ਰੋਗਰੈਸ ਜਿਹੜੀ ਇਨ ਕੇਸਾਂ ਜੀ ਸੀਐਮ ਸਾਹਿਬ ਨੂੰ ਦੱਸਦੇ ਸੀਗੇ ਤੇ ਅਪਡੇਟਸ ਲੈਂਦੇ ਸੀ। ਉਸ ਤੋਂ ਬਾਅਦ ਬ੍ਰੇਨਸਟਾਰਮਿੰਗ ਦੇ ਨਾਲ ਇੱਕ ਸਟ੍ਰੈਟਜੀ ਬਣੀ ਹੈ ਕਿ ਜਿਹੜੀ ਸੀਐਮ ਸਾਹਿਬ ਨੇ ਜਿਹੜੀ ਸਟ੍ਰੈਟਜੀ ਬਣਾਈ ਹੈ, ਜਿਵੇਂ ਉਸ ਵਕਤ ਵੀ ਮੈਂ ਕਿਹਾ ਸੀਗਾ ਕਿ ਜੇ ਪੰਜਾਬ ਦੀ ਧਰਤੀ ਤੇ ਕੋਈ ਵੀ ਕ੍ਰਾਈਮ ਹੋਊਗਾ, ਅਸੀਂ ਭਾਰਤ ਦੇ ਹਰ ਕੋਨੇ ਤੋਂ ਜਾਂ ਦੇਸ਼ ਤੋਂ ਬਾਹਰ ਵੀ ਉਹ ਜਿਹੜੇ ਪਰਪੈਟਰੇਟਰਸ ਹੈਗੇ, ਜਿਹੜੇ ਗੈਂਗਸਟਰਸ ਹੈਗੇ, ਉਹਨਾਂ ਨੂੰ ਅਸੀਂ ਫੜ ਕੇ ਲਾਵਾਂਗੇ so that they face the law. ਸੋ ਹੁਣ ਅ, ਜਿਹੜਾ ਹੈਗਾ, ਆਫਟਰ ਲੋਟ ਆਫ ਬ੍ਰੇਨਸਟਾਰਮਿੰਗ ਅਸੀਂ ਇੱਕ ਸਟ੍ਰੈਟਜੀ ਤਿਆਰ ਕੀਤੀ ਹੈਗੀ ਕਿ ਅੱਜ ਤੋਂ ਅਸੀਂ ਸੀਐਮ ਸਾਹਿਬ ਦੀ ਅ, ਆਦੇਸ਼ਾਂ ਦੇ ਮੁਤਾਬਿਕ ਗੈਂਗਸਟਰਾਂ ਤੇ ਵਾਰ ਕਰ ਰਹੇ ਹਾਂ। ਇੱਕ war on gangsters is being declared ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ ਪੰਜਾਬ ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ। ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਹੈਗੇ, ਉਹਨਾਂ ਦਾ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ, ਉਸ ਨੂੰ ਧਵਸਤ ਕੀਤਾ ਜਾਊਗਾ। Entire networks will be eliminated. ਤੇ ਸਾਡਾ ਟੀਚਾ ਹੈਗਾ ਕਿ ਪੰਜਾਬ ਨੂੰ ਗੈਂਗਸਟਰ ਫ੍ਰੀ ਬਣਾਉਣਾ ਹੈ, ਜਿਵੇਂ ਡਰੱਗ ਫ੍ਰੀ ਪੰਜਾਬ ਦਾ ਇੱਕ ਟੀਚਾ, ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ। ਸੋ ਅੱਜ ਤੋਂ ਇਹ ਜਿਹੜੀ ਇਹ ਜਿਹੜਾ ਇਸ ਦੀ ਕੋਈ ਸਮੇਂ ਸੀਮਾ ਨਹੀਂ ਹੈਗੀ, ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ। ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ ਸੱਠ ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹਨਾਂ ਦੇ ਅਸੀਂ ਬਾਰਾਂ ਸੌ ਜਿਹੜੇ ਗੈਂਗਸਟਰ ਐਸੋਸੀਏਟਸ ਇੱਥੇ ਜਿਹੜੇ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਹੈਗੇ ਤੇ ਤਕਰੀਬਨ ਛੇ ਸੌ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ ਤਕਰੀਬਨ ਬਾਰਾਂ ਹਜ਼ਾਰ ਪੁਲਿਸ ਆਫੀਸਰਸ, ਸਾਡੀ ਜਿਹੜੀ ਅ, ਦੋ ਹਜ਼ਾਰ ਪੁਲਿਸ ਟੀਮਾਂ ਹੈਗੀਆਂ, ਉਹ ਸਾਰੇ ਪੰਜਾਬ ਦੇ ਵਿੱਚ ਰੇਡ ਕਰ ਰਹੀ ਹੈ। ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ। ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ। ਬਵੰਜਾ ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ, ਜਿਸ ਦੇ ਵਿੱਚ ਬਾਰਾਂ ਹਜ਼ਾਰ ਪੁਲਿਸ ਆਫੀਸਰਸ ਇਨ ਜਿਹੜੇ ਹੈਗੇ ਇਨਵੋਲਵਡ ਹੈਗੇ ਇਨ ਰੇਡਿੰਗ। ਇਸ ਤੋਂ ਬਾਅਦ ਇਹਨਾਂ ਨੂੰ ਥੋਰੋਲੀ ਇੰਟਰੋਗੇਟ ਕੀਤਾ ਜਾਊਗਾ। ਜਿਨ੍ਹਾਂ ਦੀ ਕੋਈ ਕ੍ਰਿਮੀਨਲ ਇਨਵੋਲਵਮੈਂਟ ਹੈਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਮਾਨਯੋਗ ਅਦਾਲਤਾਂ 'ਚ ਪੇਸ਼ ਕੀਤਾ ਜਾਊਗਾ। ਇਹ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਇਸ ਲੈਵਲ ਦਾ ਕਦੀ ਵੀ ਆਪਰੇਸ਼ਨ ਜਿਹੜਾ ਨਹੀਂ ਪਲਾਨ ਹੋਇਆ, ਜਿੱਥੇ ਇੰਨੇ ਵੱਡੇ ਪੱਧਰ ਤੇ ਰੇਡਸ ਹੋ ਰਹੇ ਹਨ ਤੇ ਇੰਨੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਇਨਵੋਲਵ ਹੈਗੀ। ਅਸੀਂ ਸਾਡਾ ਜਿਹੜਾ ਟੀਚਾ ਹੈਗਾ ਕਿ ਕੰਪਲੀਟ ਇਕੋਸਿਸਟਮ ਜਿਹੜਾ ਗੈਂਗਸਟਰਿਜ਼ਮ ਦਾ, ਉਸ ਨੂੰ ਬਸਟ ਕਰਨਾ ਹੈਗਾ, ਜਿਸ ਦੇ ਵਿੱਚ ਇਹਨਾਂ ਦੀ financing, logistics, safe houses, weapon supply chains, communication networks, ਇਸ ਨੂੰ ਇੱਕ ਕੰਪਲੀਟ ਇਕੋਸਿਸਟਮ ਜਿਹੜਾ ਕ੍ਰਾਈਮ ਦਾ ਹੈਗਾ, ਜਿਹੜਾ ਗੈਂਗਸਟਰਿਜ਼ਮ ਦਾ ਹੈਗਾ, ਐਕਸਟੋਰਸ਼ਨਸ ਦਾ ਹੈਗਾ, ਉਸ ਨੂੰ as as an ecosystem bust ਕੀਤਾ ਜਾਊਗਾ ਤੇ there will be zero tolerance for aiders and abettors.